ਬੁਰਦਾਸਪੁਰ ਦੇ ਹਲਕਾ ਫਤੇਗੜ ਚੂੜੀਆਂ ਤੋਂ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਬੀਤੀ ਰਾਤ ਚੋਰਾਾਂ ਦੇ ਵੱਲੋਂ ਫਤੇਗੜ ਚੂੜੀਆਂ ਅਤੇ ਕਾਲਾ ਅਫਗਾਨਾ ਵਿਖੇ 6 ਸੀਰੀਅਲ ਵਾਈ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਸ਼ਟਰ ਅਤੇ ਜਿੰਦਰੇ ਤੋੜ ਕੇ ਚੋਰ ਨਗਦੀ ਲੈ ਕੇ ਫਰਾਰ ਹੋ ਗਏ ਹਨ ਦੱਸਿਆ ਜਾ ਰਿਹਾ ਹੈ ਕਿ ਉੱਥੇ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਉਹਨਾਂ ਦੀਆਂ ਤਸਵੀਰਾਂ ਰਿਕਾਰਡ ਹੋਈਆਂ ਹਨ ਜਿਸ ਤੋਂ ਬਾਅਦ ਫਤੇਗੜ ਪੁਲਿਸ ਦੇ ਐਸਐਚਓ ਕਿਰਨਦੀਪ ਸਿੰਘ ਮੌਕੇ ਤੇ ਪਹੁੰਚੇ ਉਹਨਾਂ ਨੇ ਤੁਰੰਤ ਆਪਣੇ ਕਭੜੇ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਲਸਪਰਾਂ ਵੀ ਸਾਨੂੰ 5 ਵਜੇ ਫੋਨ ਗਿਆ ਘਰੇ ਆ ਜੀ ਅਸੀਂ ਉੱਠੇ ਸੀ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ ਆਪਣਾ ਆਪਣੇ ਕੈਮਰੇ ਚੱਕੀ ਤੇ ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਦੇ ਸੀ ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ ਉਹ ਸ਼ੀਸ਼ਾ ਜਿਹੜਾ ਸੀ ਉਹ ਲੌਕ ਸੀ ਉਹ ਲੌਕ ਨਾ ਖੁੱਲਣ ਕਰਕੇ ਉਹਨਾਂ ਕੋ ਅੰਦਰ ਨਹੀਂ ਵੜਿਆ ਗਿਆ ਉਹ ਤਕਰੀਬਨ 3 ਵਜੇ ਕੇ 5 ਮਿੰਟ ਤੇ ਆਏ ਆ 10 ਮਿੰਟ ਉਹ ਖੁੱਲਦੇ ਰਹੇ ਨੇ ਤੇ ਬਾਰੇ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨੇ ਉਹਨਾਂ ਕੋ ਜਾ ਹੋਇਆ ਦੇਖੋ ਅੰਦਰ ਚੱਲ ਜਾਂਦੇ ਫਿਰ ਉਹਨਾਂ ਜਿਹੜੀ ਨਿਜਤਨਾ ਇਹ ਨੁਕਸਾਨ ਜਿਆਦਾ ਹੀ ਕਰਨਾ ਸੀ ਇਸ ਤਰ੍ਹਾਂ ਪਤਾ ਲੱਗਾ ਵੀ ਜੱਟੇ ਖੜੇ ਹੋ ਗਵੰਡੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਮਤਲਬ ਸ਼ਟਰ ਟੁੱਟਾ ਅਸੀਂ ਫਿਰ ਸਾਰੇ ਜਣੇ ਆਏ ਆ ਅਗੇ ਚੈੱਕ ਕੀਤਾ ਸੀ ਪੁਲਸ ਆਈ ਸੀ ਪੁਲਸ ਆਈ ਸੀ ਬਾਅਦ ਪੁਲਸ ਨੂੰ ਫਿਰ ਫੋਨ ਕੀਤਾ ਬਾਅਦ ਪੁਲਸ ਆਈ ਅਸੀਂ ਤੇ ਇਹ ਕਹਿੰਨੇ ਆਂ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ ਲੋਕ ਬਹੁਤ ਜਿਹੜੇ ਗਰੀਬ ਬੰਦੇ ਕਈ ਨੇ ਦੁਕਾਨਦਾਰ ਮਿਹਨਤ ਕਰਦੇ ਨੇ ਉਹਨੇ ਸਾਡੇ ਨਾਲ ਬਾਕੀ ਦੁਕਾਨਾਂ ਇੱਥੇ 6 ਦੁਕਾਨਾਂ ਦੇ ਤਾਲੇ ਟੁੱਟੇ ਉਹਨਾਂ ਦੇ ਵੀ ਪੈਸੇ ਨਿਕਲੇ ਨੇ ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦਿਆ ਅਸੀਂ ਇਹਦੇ ਬਾਰੇ ਵੀ ਕਹਿੰਨੇ ਆਂ ਵੀ ਸ਼ਹਿਰ ਦੀ ਲਾਈਟ ਜਗੜੀ ਚਾਹੀਦੀ ਆ ਜਿਵੇਂ ਕਰਕੇ ਚੋਰਾਂ ਨੂੰ ਨੱਥ ਪਾਈ ਜਾਵੇ ਲਾਈਟ ਬੰਦ ਹੁਣ ਕਰਕੇ ਚੋਰ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ 'ਚ ਜਿਹੜੀ ਆ ਲਾਈਟ ਜਗਦੀ ਜਿੱਤੇ ਅੱਗੇ ਜਗਦੀ ਸੀ ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ ਨਹੀਂ ਤੇ ਇਤਨਾ ਚੋਰੀਆਂ ਅੱਗੇ ਵੀ ਹੁੰਦੀਆਂ ਨਹੀਂ ਆ ਤੇ ਇਤਨਾ ਹੀ ਹੁੰਦੀਆਂ ਰਹਿਣੀਆਂ ਜੀ ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ ਤੇ ਉਹ ਬੇਟਾ ਆਇਆ ਪਹਿਲੋਂ ਤੇ ਮੈਂ ਬਾਅਦ 'ਚ ਆਇਆ ਤੇ ਸ਼ਟਰ ਥੋੜਾ ਜਿਹਾ ਟਟਾਂ ਲਾਗ ਨਾਲ ਥੋੜਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚੋਂ 2.500 ਰੁਪਇਆ ਸੀ ਮੰਨੇ ਪਾਸੇ ਕਿਹੜਾ 2.500 ਰੁਪਏ ਚੰਗਾ ਚੰਗਾ ਕਾਲਾ ਤੋੜ ਕੇ ਤਾਂ ਕਿਹਾ ਨਹੀਂ ਜੀ ਬੱਲੀਆਂ ਲਾ ਕੇ ਥੱਲੇ ਸਰਦਾਰ ਸਾਹਿਬ ਨੇ ਕੀਤੀ ਦਾਤ ਚੋਣਾਂ ਵਾਲੇ ਦੇ ਸੀ ਜੀ ਚਾਰ ਕਿਹਾ ਹਾਂ ਜੀ ਹੋਇਆ ਠੀਕ ਰਿਹਾ ਪੈਸੇ ਖੜੇ ਆ ਕਿੰਨਾ ਹੋਣਾ ਨੇ ਕੋੜੇ ਕਿੰਨਾ ਤੋਂ ਨੇ ਕਿ ਸੱਬਲ ਸੱਬਲ ਨਹੀਂ ਸੈਂਟਰ ਤੋਂ ਸੱਬਲ ਦਾ ਨਾਮ ਪਹੁੰਚ ਗਿਆ ਹਾਂ ਕਿੰਨਾ ਪਤਾ ਲੱਗਾ ਸਾਨੂੰ ਸਵੇਰੇ 6 ਵਜੇ ਫੋਨ ਗਿਆ ਕਰ ਅਗਲੇ ਦਾ ਜਾ ਤੋ ਕੋਈ ਕੁਸ ਨਲਕਾ ਨੰਗਦਾ ਸਿਗਾ ਸਿਆਰ ਕਰਦਾ ਉਹਦੇ ਕੋਲ ਜੀ ਉਹਨੇ ਫੋਨ ਕੀਤਾ ਕਿਲਾਬ ਸਾਹਿਬ 2000 ਰੁਪਏ ਕੱਲੇ ਚ ਹੈਗਾ ਸੀ ਕੈਸ ਕਰਿਆ ਹੋਰ ਕੁਝ ਕੈਨੇ ਹੋਣੀ ਕਿ ਹਾਂਜੀ ਠੀਕ ਆਗੇ ਦੇ ਕੋਸ਼ਿਸ਼ ਕਰੋ ਸਾ ਦੇਗੇ ਜੀ ਕਰਾਂਗੇ ਕਾਰਵਾਈ ਪਰ ਵੀ ਹੋਣੀ ਚਾਹੀਦੀ ਹੈ ਜੀ ਅੰਤੇ ਕੱਲੇ ਜੋ ਪੈਸੇ ਕੱਢ ਕੇ ਲੈ ਕੇ 2-3000 ਰੁਪਿਆ ਹੋਰ ਪੈਸ ਬਹੁਤ ਲੈ ਕੇ ਕੱਢ ਕੇ ਤੇ ਫੋਰਵੇਂ ਮਿਲ ਕੇ ਡਾਟਰ ਜੁੜ ਤੋੜਿਆ ਹੁਣਾਂ ਡਾਟਰ ਚੁੱਕੇ ਤਾਂ ਵੜੇ ਅੰਦਰ ਕਿੰਨਾ ਪਤਾ ਲੱਗਾ ਵੀ ਆ ਛੜੂ ਕਿਸ ਨੇ ਦੱਸਿਆ ਫਿਰ ਸਿਰ ਅਸੀਂ ਆਗੇ ਦੁਕਾਨ ਖੋਲੀ ਆ ਤੇ ਆਗੇ ਦੇਖ ਉਦੋਂ ਤਾਂ ਚੁੱਕਿਆ ਸੀ ਫਿਰ ਉਹਨਾਂ ਦਾਵੇਂ ਨੂੰ ਫੋਨ ਕੀਤਾ ਉਹਨਾਂ ਸ਼ਰਮੇ ਹੋਣਾ ਜਿਹੜਾ ਦਾਗ ਕਰਮ ਹੋ ਗਿਆ ਫਿਰ ਆਗ ਦੇਖਿਆ ਉਹਨਾਂ ਇੱਕ ਪੁਲਸਾਈ ਪੁਲਸਾਈ ਉਹਨਾਂ ਨੇ ਕਾਨੂੰਨ ਬਣ ਕੀਤੀ ਕਾਰਵਾਈ ਕੀਤੀ ਆ ਤੇ ਹੁਣ ਚਲੇ ਗਏ ਆ ਤੇ ਕੋਈ ਕੈਮਰਾ ਨਹੀਂ ਲੱਗਾ ਸੀਸੀਟੀਵੀ ਕੈਮਰਾ ਕੈਮਰਾ ਲੱਗਾ ਕੈਮਰੇ ਚ ਆਏ ਹੋ ਹਾਂਜੀ ਦੋ ਜਣੇ ਆ ਦੋਵਾਂ ਜਣੇ ਦੇ ਵਿੱਚ ਫੋਟੋ ਆਈ ਵਿੱਚ ਸੀਸੀਟੀਵੀ ਚ ਆਏ ਆ ਸਲਿੰਡਰ ਮੋੜ ਚਾਲ ਤੇ ਆਏ ਇੱਥੇ ਤੇ ਸਾਰਾ ਪਤਾ ਲੱਗਾ ਕਿ ਐਵੇਂ ਚਾਹੁੰਦੇ ਚੋਰੀਆਂ ਬੰਦ ਹੋ ਜਾਣ ਦੇ ਦੇਖੋ ਜੀ ਸਭ ਤੋਂ ਪਹਿਲੇ ਤੇ ਬੜੀ ਮੰਦ ਭਾਗੀ ਗੱਲ ਆ ਫਤਗੜ ਚੋਰੀਆਂ ਦੇ ਵਿੱਚ ਪੰਜ ਤੋਂ 6 ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ ਸਬਲਾ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਦਾਰਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ ਪਰ ਇਹਦਾ ਮੁੱਖ ਕਾਰਨ ਜਿਹੜਾ ਜੀ ਬੀਤੇ ਕੁਝ ਦਿਨਾਂ ਤੋਂ ਬਲੈਕਆਊਟ ਚੱਲ ਰਿਹਾ ਬਲੈਕਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ ਉਹਦੇ ਮੁਤਾਬਕ ਚੱਲਾਂਗੇ ਉਹਨੇ ਐਸਐਚਓ ਸਾਹਿਬ ਹੋ ਕੇ ਗਏ ਨੇ ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਚੋਰੀਆਂ ਨੂੰ ਟ੍ਰੇਸ ਕਰਕੇ ਦੁਕਾਨਦਾਰਾਂ ਦੀ ਪਰਪਾਈ ਕਰਾਈ ਜਾਵੇ ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਆਂ ਕਿ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ ਉਹਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ ਐਸਐਚਓ ਕਰਮਦੀਪ ਸਿੰਘ ਪੁਲਿਸ ਪਾਰਟੀ ਨਾਲ ਇੱਥੇ ਮੌਕੇ ਤੇ ਪਹੁੰਚੇ ਨੇ ਜਾਂਚ ਕੀਤੀ ਜਾ ਰਹੀ ਹੈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਗੱਲਬਾਤ ਕਰਦੇ ਆ ਕਿ ਜੋ 20 ਰਾਤੀਂ ਵਾਰਦਾਤ ਹੋਈ ਆ ਉਸ ਵਲੋਂ ਪੁਲਿਸ ਵਲੋਂ ਜਿਹੜੀ ਕੀ ਅਪਡੇਟ ਹੈ ਸਰ ਬੀਤੀ ਰਾਤ ਚੋਰਾ ਵੱਲੋਂ ਵਾਰਦਾਤ ਵਲੋਂ ਜਾਂਚ ਕੀਤਾ ਜਾ ਰਿਹਾ ਚਾਰ ਪੰਜ ਦੁਕਾਨਾਂ ਦੇ ਦਿੱਤੇ ਹੋਏ ਹੈ ਤਾਂ ਕੀ ਅਪਡੇਟ ਹੈ ਦੇਖੋ ਜੀ ਸਾਨੂੰ ਅਜੇ ਇਨਫੋਰਮੇਸ਼ਨ ਮਿਲੀ ਹੈ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ ਤਿੰਨ ਤੋਂ ਚਾਰ ਦੁਕਾਨਾਂ ਦੇ ਜਿਹੜੇ ਆ ਫਰੇਗੜ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ ਇਸ ਵਾਰ ਜਿਹੜਾ ਬੱਲ ਟੀਵੀ ਸੈਂਟਰ ਦੇ ਪਹੁੰਚੇ ਆ ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾ ਵੱਲੋਂ ਤੋੜਿਆ ਗਿਆ ਵਾ ਪਰੰਤੂ ਇਥੇ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫਾਰਮੇਸ਼ਨ ਮਿਲੀ ਹੈ ਜੀ ਤੇ ਉੱਥੇ ਵੀ ਬਸ ਆ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਨਾਂ ਦੇ ਬਿਆਨਾਂ ਦੇ ਕਾਰਵਾਈ ਕਰਕੇ ਤੇ ਜਿਹੜਾ ਚੋਰਾ ਨੂੰ ਜਲਦੋਂ ਜਲਦ ਜਿਹੜਾ ਵਾ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ